ਹਾਂਜੀ, ਗੁੱਡ ਮਾਰਨਿੰਗ ਮਿੱਤਰੋ ਪਿਆਰਿਓ। 5:02 ਹੋ ਗਏ, ਬਸ ਪਹੁੰਚ ਚੱਲੇ ਆ ਕਿਸ਼ਨਗੜ੍ਹ। ਮੇਰਾ ਖਿਆਲ ਆ ਸ਼੍ਰੀਨਗਰ ਆਉਂਦਾ ਜਿਹੜਾ, ਉਹਦੇ ਲਵੇ ਤਵੇ ਆ ਗਏ ਆ। ਉਹ ਬੱਤੀ ਜੀ ਉੱਥੇ ਹੀ ਆਉਂਦੀ ਹੁੰਦੀ ਆ ਹਰੀ। ਬਸ ਜਿਹੜੇ ਹਿਸਾਬ ਨਾਲ ਤੁਰੇ ਸੀ ਵੀ ਚੱਲ ਪਾਰ ਹੋ ਜਾਊਗਾ ਰੋਡ, ਸਵੇਰੇ ਆਰਾਮ ਕਰ ਲਾਂਗੇ ਕੁਛ ਟਾਈਮ। ਆਹ ਰੋਡ ਨਾਲ ਹੋਇਆ ਇਸ਼ਕ ਨਹੀਂ ਬੰਦੇ ਨੂੰ ਘਰੇ ਬਹਿਣ ਦਿੰਦਾ। ਜਦੋਂ ਟਿਕੀ ਰਾਤ ਕਾਲੀਆਂ ਸੜਕਾਂ ਨਾਲ ਕਾਲੇ ਟਾਇਰ ਘਿਸਦੇ ਆ ਨਾ, ਜਿਹੜੀ ਇਹ ਛੂੰ ਛੂੰ ਦੀ ਆਵਾਜ਼ ਕੰਨਾਂ 'ਚ ਪੈਂਦੀ ਆ, ਇਹ ਬੰਦੇ ਦਾ ਘਰੇ ਜਾ ਕੇ 3-4 ਦਿਨ ਬਾਅਦ ਜੀ ਲੱਗਣੋਂ ਹਟਾ ਦਿੰਦਾ। ਆਹ ਦੇਖੋ ਮਿੱਤਰੋ, ਕਿਸ਼ਨਗੜ੍ਹ ਕੋਲੇ ਨਾ ਪਹਾੜੀ ਦੇ ਉੱਤੇ ਮੰਦਰ, ਦਿਨ 'ਚ ਤਾਂ ਤੁਹਾਨੂੰ ਕਈ ਵਾਰੀ ਦਿਖਾਇਆ। ਇਹਨੂੰ ਆ ਰਾਹ ਜਾਂਦਾ, ਲਾਈਟਿੰਗ ਹੋਈ ਹੋਈ ਆ ਬੜੀ ਜ਼ਬਰਦਸਤ, ਦੇਖਣ ਵਾਲੀ ਆ। ਅੱਗੇ ਕਦੇ ਪਤਾ ਨਹੀਂ ਨਜ਼ਰ ਨਹੀਂ ਪਈ ਜਾਂ ਰੱਬ ਜਾਣੇ ਭਾਈ ਦੀਵਾਲੀ ਨੇੜੇ ਆਉਂਦੀ ਆ, ਹੁਣ ਲਾਈਆਂ ਹੋਣ। ਬਹੁਤ ਸੋਹਣਾ ਰਾਹ ਬਣਾਇਆ ਹੈ। ਲਓ ਜੀ ਮਿੱਤਰੋ, ਪਹੁੰਚ ਗਏ ਆ ਲਾਂਡਣੂ। ਮੈਂ ਤਾਂ ਫਿਰ ਉਹ ਜਦੋਂ ਆਖਰੀ ਵੀਡੀਓ ਬਣਾਈ ਸੀ ਸਵੇਰੇ ਕਿਸ਼ਨਗੜ੍ਹ ਤੋਂ ਪਿੱਛੇ ਹੀ ਉੱਥੋਂ ਦਾ ਸੁੱਤਾ ਸੀ, ਤੇ ਵੱਜ ਗਿਆ 9:30, ਹੁਣ ਉੱਠਿਆ। ਵਧੀਆ ਚੱਲ ਆ ਗਏ ਆ ਟਾਈਮ ਨਾਲ। ਹੁਣ ਦੇਖਦੇ ਆ ਕੀ ਕਰਨਾ ਗਾ, ਰੋਟੀ ਰਾਟੀ ਖਾ ਕੇ ਕਿਤੇ ਇੱਧਰ ਦੀ ਚੱਲੀਏ ਕਿ ਉੱਧਰ ਦੀ ਚੱਲੀਏ। ਲਾਂਡਣੂ ਪਹੁੰਚ ਗਏ ਆ ਟਿਕਾਣੇ, ਇੱਥੋਂ ਦੋ ਰੋਡ ਪੱਟਣੇ ਆ ਹੁਣ। ਲਓ ਜੀ, ਆਏ ਹਾਏ ਹਾਏ, ਹਾਰਨ ਮਾਰਦੇ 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 ਲੰਘਾ ਦੇ, ਪੈ ਗਏ ਫਾਟਕ। ਚੱਲ thank you ਬਾਈ, ਸ਼ੁਕਰ ਆ ਸੁਣ ਲਿਆ ਬਾਈ ਬੰਦੇ ਨੇ। ਪੈ ਗਿਆ ਸੀ ਫਾਟਕ ਮਿੱਤਰੋ, ਖਲਾ ਲਿਆ ਵੀਡੀਓ, ਕਮੈਂਟਰੀ ਕਰਨੀ ਤਾਂ ਯਾਦ ਹੀ ਨਹੀਂ ਰਹੀ। ਆਹ ਦੇ ਆਹ ਉਹੀ ਜਗ੍ਹਾ ਇੱਥੇ ਪਾਣੀ ਲਈ ਬਣਾਇਆ ਹੋਇਆ ਇਹਨਾਂ ਨੇ ਬੜਾ ਵਧੀਆ ਜਾਨਵਰਾਂ ਨੂੰ। 12 ਵੱਜ ਗਏ ਆ। ਉਹ ਦਰਖਤ ਥੱਲੇ ਨੂੰ ਲਾ ਲਈ ਮਾੜੀ ਜੀ, ਮੈਂ ਕਹਿੰਦਾ ਛਾਂ ਰਹੂ। ਤੇ ਫੌਜੀ ਦੇ ਢਾਬੇ ਆ ਗਏ ਰਤਨਗੜ੍ਹ ਕੋਲੇ ਲੋਹਾ। ਹੁਣ ਇੱਥੇ ਨਹਾ ਨੂੰ ਲਈਏ, ਦੇਖਦੇ ਆ ਕਿੱਥੇ ਕੁ ਸੈੱਟ ਆਉਂਦੀ ਆ। ਲਓ ਜੀ, ਫੌਜੀ ਸਾਹਿਬ ਦੇ ਲਵਾ ਲਈ ਪਨੀਰ ਭੁਰਜੀ। ਇਹਦੇ ਆ ਕੇ ਫਿਰ ਫੇਵਰੇਟ ਇਹੀ ਕੰਮ ਹੁੰਦਾ, ਜਾਂ ਤਾਂ ਇਹਦੇ ਪਰੌਠੇ ਬਹੁਤ ਵਧੀਆ ਹੁੰਦੇ ਆ। ਤੇ ਹੁਣ ਸਵੇਰਾ ਦੁਪਹਿਰਾ ਜਿਹਾ ਹੋ ਗਿਆ ਸੀ, 12 12:30 ਹੋ ਗਏ, ਆਪਾਂ ਭੁਰਜੀ ਲਵਾ ਲਈ। ਇੱਥੇ ਆ ਕੇ ਚੱਲ ਫੀਲ ਜਿਹਾ ਹੁੰਦਾ ਵੀ ਯਾਰ ਵਧੀਆ ਰੋਟੀ ਪਾਣੀ ਹੁੰਦਾ। ਇਹਦੇ ਹੀ ਬੈਠੇ ਸੀ, ਪਏ ਸੀ ਅਸਲ ਦੇ ਵਿੱਚ, ਉਦੋਂ ਆ ਕੇ ਰੋਟੀ ਖਾਧੀ ਸੀ 11 ਕੁ ਵਜੇ, ਉਦੋਂ 2:30 ਕੀ ਖਾਧੀ ਆ ਮੈਂ। ਹੁਣ ਫੇਰ ਖੋਜ ਹੀ ਪਈ ਸੀ ਤੇ ਮੈਗੀ ਬਣਵਾਈ ਆ। ਇਹਦੀ ਮੈਗੀ ਬਹੁਤ ਟੇਸਟੀ ਹੁੰਦੀ ਆ, ਤਾਂ ਹੀ ਦਿਲ ਕਰਿਆ ਅੱਜ ਫੇਰ ਦੁਬਾਰਾ। ਕੀ ਹਾਲ ਚਾਲ ਨੇ ਮਿੱਤਰੋ ਪਿਆਰੋ?
ਲਓ ਜੀ, 6 ਵੱਜ ਗਏ ਆ, ਦਿਨ ਛਿਪ ਚੱਲਿਆ ਤੇ ਕਰਮਾਂ ਵਾਲੀ ਕਰ ਲਈ ਆ ਸਟਾਰਟ। ਫੌਜੀ ਦੇ ਢਾਬੇ ਖੜਦੇ ਹੁੰਨੇ ਆ, ਉੱਥੇ ਹੀ ਖੜੇ ਸੀ, ਰੈਸਟ ਰੂਸਟ ਕਰਕੇ ਨਹਾ ਨੂਹ ਕੇ ਤਿਆਰੀ ਕਰ ਲਈ ਆ ਹੁਣ ਪਿੰਡ ਜਾਣ ਦੀ। ਤੇ ਬਸ ਸੁੱਖ ਸ਼ਾਂਤੀ ਰੱਖੇ ਰੱਬ, ਦਿਨ ਚੜ੍ਹਦੇ ਨੂੰ ਪਿੰਡ ਪਹੁੰਚ ਜਾਂਗੇ, ਕਿਉਂਕਿ ਪਿਛਲੇ 2 ਸਾਲਾਂ 'ਚ ਦੀਵਾਲੀਆਂ ਦੇਖੀਆਂ ਹੀ ਨਹੀਂ ਗਈਆਂ, ਦੀਵਾਲੀਆਂ ਬਾਹਰ ਹੀ ਰਹੇ ਆ। ਇਸ ਵਾਰ ਇਸ ਕਰਕੇ ਹੁਣ ਦੀਵਾਲੀ ਨੂੰ ਕੋਸ਼ਿਸ਼ ਸੀਗੀ, ਚਲੋ ਮਾਲ ਹੋ ਗਿਆ, ਪਹੁੰਚ ਚੱਲੇ ਆ। ਹਲੇ ਹੈਗੇ 3-4 ਦਿਨ, ਜਾਨੂੰ ਤਾਂ ਗੱਡੀ ਖਾਲੀ ਖੁੱਲੀ ਕਰਕੇ ਆਪਾਂ ਦੋਨੇ ਜਗ੍ਹਾ ਦਾ ਮਾਲ ਤੇ ਫ੍ਰੀ ਹੋ ਗਏ ਘਰੇ। ਇਸ ਵਾਰ ਬੱਚਿਆਂ 'ਚ ਦੀਵਾਲੀ ਸੈਲੀਬ੍ਰੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਫੌਜੀ ਸਾਹਿਬ ਦੇ ਹੁਣ ਤੁਰਨ ਲੱਗੇ ਆ, ਤੇ ਬਾਕੀ ਦੱਸਦੇ ਆ ਹੁਣ ਰਾਤ ਦੀ ਅਪਡੇਟ ਕਿਵੇਂ ਦਾ ਸਫ਼ਰ ਰਹਿੰਦਾ। ਬਾਕੀ ਜਦ ਤੱਕ ਇਹ ਬਲੌਗ ਆਉਣਾ, ਜਦ ਨੂੰ ਦੀਵਾਲੀ ਆ ਗਈ ਹੋਣੀ ਆ। ਹੈਪੀ ਦੀਵਾਲੀ ਮੇਰੇ ਵੱਲੋਂ ਸਾਰੇ। ਵੀ ਢਾਬੇ ਦੇ ਆਲੇ ਦੁਆਲੇ ਬੜੇ ਵਧੀਆ ਦੋਨੇ ਪਾਸੇ ਵਿਊ ਨੇ। ਇਹ ਬੰਦਾ ਮੇਰਾ ਦੇਖ ਲਓ, ਇਹਨੂੰ ਪਾਣੀ ਬਸ ਸ਼ੌਂਕ ਹੁੰਦਾ, ਇਹਨੂੰ ਪਾਣੀ ਬਸ ਮਿਲ ਜੇ ਸਹੀ, ਪੈਪ ਲਾ ਕੇ ਜਦੇ ਗੱਡੀ ਦੇ ਦਾਲੇ ਹੋ ਜਾਂਦਾ। ਇੱਧਰਲਾ ਵਿਊ ਪਹਾੜੀ ਦਾ ਬੜਾ ਘੈਂਟ ਬਣਦਾ ਇੱਥੇ ਫੌਜੀ ਦੇ ਢਾਬੇ ਦੇ ਨਾਲ। ਤੇ ਜਦੋਂ ਕਿਤੇ ਇੱਧਰਲੇ ਪਾਸੇ ਲਾ ਲਈਦੀ ਆ ਸਵੇਰੇ ਸਵੇਰੇ ਉੱਠਦੇ ਉੱਠਦੇ, ਜਦੋਂ ਅੱਖ ਖੁੱਲਦੀ ਨਾ, ਫੇਰ ਬੜਾ ਦਿਲਕਸ਼ ਨਜ਼ਾਰਾ ਹੁੰਦਾ ਇੱਥੇ। ਚਲੋ ਠੀਕ ਆ, ਮਿਲਦੇ ਆ ਫੇਰ। 7 ਵੱਜ ਗਏ ਆ ਜੀ ਤੇ ਪਾਤੇ ਚਾਲੇ ਫੌਜੀ ਦੇ ਢਾਬੇ ਤੋਂ ਰਤਨਗੜ੍ਹ ਚੌਰਾਹੇ ਤੇ ਆ ਗਏ ਆ। ਮਸ਼ੀਨਾਂ ਵਾਲਿਆਂ ਦੀ ਕੁਛ ਕੁ ਵਾਪਸੀ ਹੋ ਚੱਲੀ ਆ, ਤਕਰੀਬਨ ਅੱਜ 4-5 ਮਸ਼ੀਨਾਂ ਵਾਪਸ ਆਉਂਦੀਆਂ ਮਿਲੀਆਂ ਨੇ। ਵੀ ਹੁਣ ਤਾਂ ਪੰਜਾਬ ਦਾ ਵੀ ਤਕਰੀਬਨ ਸੀਜ਼ਨ ਮੁੱਕਣ ਕਿਨਾਰੇ ਖੜਾ, ਪਰ MP 'ਚ ਹਲੇ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਮਸ਼ੀਨਾਂ ਕਈ ਟੱਕਰੀਆਂ ਨੇ ਅੱਜ ਵਾਪਸ ਆਉਂਦੀਆਂ। ਹੁਣ ਪਤਾ ਨਹੀਂ ਦਾ ਵੀ ਪੰਜਾਬ 'ਚ ਕੁਛ ਏਰੀਏ ਰਹਿੰਦੇ ਹੋਣਗੇ ਜਾਂ ਮਸ਼ੀਨਾਂ ਵਾਲੇ ਵੀਰਾਂ ਦੀ ਪਲੈਨਿੰਗ ਕਿਸੇ ਹੋਰ ਸਟੇਟ ਵਗੈਰਾ ਜਾਣ ਦੀ ਹੋਊ, ਮੈਨੂੰ ਨਹੀਂ ਸਮਝ ਲੱਗੀ, ਕਿਉਂਕਿ MP ਦੇ ਵਿੱਚ ਤਾਂ ਹੁਣ ਸੀਜ਼ਨ ਚੱਲ ਰਿਹਾ ਜੋਰਾਂ ਸ਼ੋਰਾਂ। ਸਰਦਾਰ ਸ਼ਹਿਰ ਪਾਰ ਕਰਿਆ ਏ, ਤਕਰੀਬਨ 15-20 ਕਿਲੋਮੀਟਰ ਆ ਗਏ ਤੇ 8:30 ਦਾ ਤਕਰੀਬਨ ਟਾਈਮ ਹੋ ਚੱਲਿਆ। ਤੇ ਸੜਕ ਰੋਡ ਤੇ ਗੱਡੀ ਹੁਣ ਸੀਜ਼ਨ ਚੱਲ ਪਿਆ ਕਰਕੇ ਪੰਜਾਬ 'ਚ ਗੱਡੀ ਬਹੁਤ ਘੱਟ ਆ, ਕਿ ਜਾਂਦਿਆਂ ਤੋਂ ਹੀ ਇਹ ਚੀਜ਼ ਨੋਟ ਕਰ ਰਹੇ ਸੀ, ਤੇ ਇਸੇ ਕਰਕੇ ਸ਼ਾਇਦ ਮਾਲ ਉਧਰੋਂ ਜਲਦੀ ਹੋ ਗਿਆ। ਜਿਵੇਂ ਪਿਛਲੇ ਚੱਕਰ ਸੀਗਾ ਬਹੁਤ ਖੱਜਲ ਹੋ ਕੇ ਲੱਗੇ ਨੇ 3-4 ਚੱਕਰ, ਇਸ ਵਾਰ ਕਾਫੀ ਗੱਡੀਆਂ ਪੰਜਾਬ 'ਚ ਸੀਜ਼ਨ ਲਾਉਣ ਲੱਗ ਜਾਂਦੀਆਂ ਨੇ ਝੋਨੇ ਦਾ, ਇਸ ਕਰਕੇ ਥੋੜ੍ਹਾ ਜਿਹਾ ਜਿਹੜਾ ਪੱਕਾ ਲਾਈਨ 'ਤੇ ਚੱਲਦਾ ਉਹਨੂੰ ਥੋੜ੍ਹਾ ਜਿਹਾ ਹੁਣ ਮਾਲ ਦੀ ਮਤਲਬ ਜਲਦੀ ਭਰ ਜਾਂਦੀ ਆ ਗੱਡੀ। ਪੱਲੂ ਕੋਲੇ ਪਹੁੰਚਣ ਵਾਲੇ ਆ ਤੇ ਜਾਮ ਲੱਗਿਆ ਸੀ ਕਾਫੀ ਤਕੜਾ, ਘੱਟੋ ਘੱਟ 1.5-2 ਕਿਲੋਮੀਟਰ ਗੱਡੀਆਂ ਖੜ੍ਹੀਆਂ ਨੇ ਤੇ ਗੱਡੀ ਰੁਕ ਗਈ, ਆਪਾਂ ਵੀ ਰੋਕ ਲਈ। ਤੇ ਅੱਗੇ ਉਹ 1.5 ਕਿਲੋਮੀਟਰ ਦੂਰ ਦੱਸਦੇ ਆ ਘੋੜੇ ਤੇ ਟਿੱਪਰ ਦਾ ਐਕਸੀਡੈਂਟ ਹੋਇਆ। ਰੋਡ ਸਾਰਾ ਬਲੋਕ ਆ ਤੇ ਨਾ ਉੱਧਰੋਂ ਮੂਵ ਹੋ ਰਹੀ ਆ ਗੱਡੀ, ਨਾ ਇੱਧਰੋਂ ਮੂਵ ਹੋ ਰਹੀ ਆ। ਗੱਡੀਆਂ ਦਾ ਜਾਮ ਤਕਰੀਬਨ ਕਿਲੋਮੀਟਰਾਂ ਦੇ ਹਿਸਾਬ ਨਾਲ ਲੱਗ ਗਿਆ। ਪੱਲੂ ਤੋਂ 14 ਕਿਲੋਮੀਟਰ ਪਿੱਛੇ ਆ ਸਰਦਾਰ ਸ਼ਹਿਰ ਵੱਲ ਨੂੰ, ਤੇ ਲੰਬਾ ਜਾਮ ਲੱਗਿਆ ਹੋਇਆ। ਹਜੇ ਉੱਧਰੋਂ ਵੀ ਗੱਡੀ ਨਹੀਂ ਕੋਈ ਆ ਰਹੀ। ਪਹਿਲਾਂ ਕੋਸ਼ਿਸ਼ ਕੀਤੀ ਸੀ ਮੈਂ ਵੀ ਜਾਵਾਂ ਉੱਧਰ ਦੇਖੀਏ ਕਿੱਥੇ ਕਾ, ਪਰ ਉਹ ਲਾਈਟਾਂ ਜਦੋਂ ਦੇਖੀਆਂ ਤਕਰੀਬਨ 1.5-2 ਕਿਲੋਮੀਟਰ ਤੱਕ ਜਾਮ ਲੰਬਾ ਲੱਗਿਆ। ਹੁਣ ਥੋੜ੍ਹਾ ਜਿਹਾ ਤੁਰੀਆਂ ਨੇ ਗੱਡੀਆਂ ਤੇ ਬਾਕੀ ਵਾਹਿਗੁਰੂ ਕਰੇ ਮਿਹਰ ਹੀ ਹੋਵੇ, ਕਿਸੇ ਨੂੰ ਤੱਤੀ ਵਾਹ ਨਾ ਲੱਗੇ, ਕਿਉਂਕਿ ਤਿਉਹਾਰਾਂ ਦੇ ਦਿਨ ਨੇ ਬਾਈ, ਕਿਸੇ ਦੇ ਖੁਸ਼ੀਆਂ ਦੇ ਵਿੱਚ ਵਿਘਨ ਨਾ ਪਵੇ। ਜਿਹੜੇ ਹਿਸਾਬ ਨਾਲ ਦੱਸਦੇ ਆ ਵੀ ਦੋਨੇ ਹੀ ਗੱਡੀਆਂ ਵੱਡੀਆਂ ਨੇ। ਬਾਕੀ ਆਪਾਂ ਹੁਣ ਮੂਹਰੇ ਪਹੁੰਚਾਂਗੇ ਕੋਲੇ, ਦੂਰ ਕਰਕੇ ਮੈਂ ਤੁਰ ਕੇ ਨਹੀਂ ਗਿਆ, ਇੱਕ ਰਾਤ ਦਾ ਟਾਈਮ ਆ ਹਨਾ। ਵੈਸੇ ਮੂਹਰਿਓਂ ਗੱਡੀ ਵੀ ਆ ਗਈ ਆ ਤੇ ਦੇਖਦੇ ਆ, ਖੁੱਲ੍ਹਿਆ ਲੱਗਦਾ ਰਾਹ, ਪ੍ਰਮਾਤਮਾ ਕਰੇ ਸੁੱਖ ਸ਼ਾਂਤੀ ਜੀ ਹੋਵੇ। ਕੁਛ ਆਹ ਭੂੰਗ ਖੜ੍ਹੇ ਸੀ ਤੇ ਇਹ ਭੂੰਗ ਖੜ੍ਹੇ ਨੇ ਬਾਈ, RTO ਵਾਲੇ ਫਿਰਦੇ ਆ, ਗੇੜਾ ਦਿੰਦੇ। ਮੈਂ ਕੈਮਰਾ ਤਾਂ ਹੀ ਬੰਦ ਕਰ ਲਿਆ ਸੀ, ਮੈਂ ਕਿਹਾ ਕਈ ਵਾਰੀ ਅਗਲਾ ਗਲ ਪੈ ਜਾਂਦਾ ਮੂਹਰੋਂ ਦੇਖ ਕੇ, ਪਰ ਉਹ ਕਹਿੰਦਾ ਵੀ ਓਵਰਟੇਕ ਨਾ ਕਰਿਓ ਕਿਉਂਕਿ ਜਾਮ ਲੰਬਾ ਹੋਊਗਾ। ਫਿਰ ਜਦੋਂ ਕਈ ਵਾਰੀ ਨਾ ਸਾਰੇ ਲਾਈਨ 'ਚ ਲੱਗੇ ਹੋਏ ਨੇ ਬੰਦਿਆਂ ਵਾਂਗੂ, ਇੱਕ ਅੱਧੀ ਗੱਡੀ ਵਾਲਾ ਓਵਰਟੇਕ ਕਰਕੇ ਸਾਰਿਆਂ ਨੂੰ ਖਰਾਬ ਕਰ ਦਿੰਦਾ। ਫਿਰ ਜੇ ਇੱਕ ਗੱਡੀ ਓਵਰਟੇਕ ਹੁੰਦੀ ਆ, ਫਿਰ ਹੋਰ ਕਿਸੇ ਨਾ ਕਿਸੇ ਦੇ ਕੀੜਾ ਉੱਠਦਾ, ਉਹ ਵੀ ਕੱਢਦਾ ਗੱਡੀ ਲਾਈਨ 'ਚੋਂ। ਇੱਦਾਂ ਮੂਹਰਲੀਆਂ ਗੱਡੀਆਂ ਨੂੰ ਵੀ ਫੇਰ ਜਾਮ ਲੱਗੂਗਾ। ਲਓ ਜੀ, ਮੂਹਰਿਓਂ ਤਕਰੀਬਨ 20 ਕੁ ਮਿੰਟਾਂ 'ਚ ਟ੍ਰੈਫਿਕ ਕਲੀਅਰ ਹੋਈ ਆ ਤੇ ਆ ਲੋਕ ਬਹੁਤ ਖੜ੍ਹੇ ਆ। ਉਹ ਸਾਹਮਣੇ ਆ ਜੀ ਘੋੜੇ। ਬੜਾ ਖਤਰਨਾਕ ਐਕਸੀਡੈਂਟ ਆ ਬਈ ਦੋਨੇ ਗੱਡੀਆਂ ਦਾ। ਇਹਦਾ ਤਾਂ ਬਈ ਵਾਹਿਗੁਰੂ। ਇੱਧਰ ਆ
ਭਰਿਆ ਆਪਣੀ ਜਾਵੇ।
ਦੋਨੇ ਹੀ ਲੋਡ ਨੇ ਹਨਾ, ਤਾਂ ਹੀ ਕੰਟਰੋਲ ਨਹੀਂ ਹੋਇਆ ਬਾਈ। ਇਹ ਤਾਂ ਨਹੀਂ ਖਬਰ ਦਾ ਪਤਾ ਲੱਗਿਆ ਵੀ ਕਿਹਦਾ ਕੀ ਨੁਕਸਾਨ ਆ, ਪਰ ਹਾਲਤ ਤੁਸੀਂ ਵੀਡੀਓ 'ਚ ਦੇਖ ਹੀ ਲਈ ਹੈ ਇੱਕ ਟਿੱਪਰ ਦੀ। ਵਾਹਿਗੁਰੂ ਕਰੇ ਮਿਹਰ ਹੀ ਹੋਵੇ। ਆ ਇੱਧਰੋਂ ਟ੍ਰੈਫਿਕ ਪਹਿਲਾਂ ਛੱਡ ਕੇ ਹਟੇ ਆ, ਬਾਅਦ 'ਚ ਫੇਰ ਹੋਰ ਗੱਡੀਆਂ ਆ ਖੜੀਆਂ ਦੇ। ਉੱਥੋਂ ਆਹ 500 ਮੀਟਰ ਤੇ ਆ ਕੇ ਆ ਦੋ ਗੱਡੀਆਂ ਹੋਰ ਖੜੀਆਂ ਨੇ। ਮੀਟਰ ਦੇ ਹਿਸਾਬ ਨਾਲ 5 ਕਿਲੋਮੀਟਰ ਲੰਬਾ ਜਾਮ ਹੋ ਗਿਆ ਜੀ। ਹੁਣ ਗੱਡੀਆਂ 'ਚ ਗੈਪ ਪਿਆ ਤੇ ਹੁਣ ਗੱਡੀਆਂ ਤੁਰੀਆਂ ਨੇ ਮਾੜੀ। ਆ ਗਏ ਆ ਜੀ ਰਾਵਤਸਰ ਤੇ 1 ਵੱਜ ਕੇ ਹੋ ਗਿਆ 10 ਮਿੰਟ।
ਇਹ ਬਣਦਾ ਕਰਕੇ ਰੋਡ ਹੁਣ ਟ੍ਰੈਫਿਕ ਇੱਕ ਸਾਈਡ ਹੀ ਚੱਲਦੀ ਹੈ ਇੱਥੇ। ਵੱਜ ਗਏ ਆ ਜੀ 2:40 ਤੇ ਹਨੂਮਾਨਗੜ੍ਹ ਆ ਗਏ ਆ। ਸਾਡੇ ਲਈ ਪਾਇਲਟ ਜਿਪਸੀ ਲੱਗੀ ਆ ਮੂਹਰੇ। ਬੰਦੇ ਵਧੀਆ ਸੀ। ਮੈਂ ਤਾਂ ਉਹ ਪੁਲ ਬਣਦਾ ਕਰਕੇ ਸੁਣਿਆ ਸੀ ਵੀ ਰਾਹ ਬੰਦ ਆ, ਤੇ ਵਿਚਾਰਾ ਕਹਿੰਦਾ ਵੀ ਗਾਂਹ ਉਹ ਚੌਂਕ ਤੋਂ ਮੁੜਨਾ, ਹੁਣ ਪਤਾ ਨਹੀਂ ਸਾਡੇ ਕਰਕੇ ਤੁਰੇ ਜਾਂਦੇ ਆ ਮੂਹਰੇ। 5 ਕਿਲੋਮੀਟਰ ਹੋ ਗਏ। ਹਨੂਮਾਨਗੜ੍ਹ ਬਣਦਾ ਸੀ, ਉਧਰਲੇ ਪਾਸੇ ਦੀ ਗੱਡੀ ਐਂਟਰ ਹੋਣੀ ਬੰਦ ਆ। ਪਿਛਲੀ ਵਾਰੀ ਵੀ ਬੰਦ ਸੀ ਤਕਰੀਬਨ, ਉਦੋਂ ਮੈਂ ਵੀਡੀਓ ਨਹੀਂ ਬਣਾ ਪਾਇਆ। ਇਸ ਵਾਰ ਜਾਣੀ ਬਣਾ ਰਿਹਾ। ਅਗਲਾ ਵੀ ਜੇ ਪੋਸੀਬਲ ਹੋਇਆ ਵੀ ਕਿੱਧਰ ਦੀ ਗੱਡੀ ਨਿਕਲਦੀ ਆ, ਉਹ ਵੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਜੇ ਮੂਹਰੇ ਕੋਈ ਹੁੰਦਾ ਮੁਲਾਜ਼ਮ ਫਿਰ ਯਾਰ ਜਾਣ ਕੇ ਹੀ ਬੰਦ ਕਰ ਲਈਦਾ ਕੈਮਰਾ, ਕਿਉਂਕਿ ਚਾਹੇ ਆਪਣਾ ਹੀ ਉੱਦਾਂ ਦੀ ਅਟਰੈਕਸ਼ਨ ਨਾ ਹੋਵੇ ਕਿਸੇ ਦਾ, ਨਹੀਂ ਵੀਡੀਓ ਬਣਾਉਂਦੇ, ਆਪਾਂ ਤਾਂ ਨੋਰਮਲ ਬਣਾ ਰਹੇ ਹਾਂ, ਫਿਰ ਵੀ ਪੰਗੇ ਨੂੰ ਤਾਂ। ਮੁੜ ਕੇ ਆਪਾਂ ਬਾਜ਼ਾਰ ਵਾਲਾ ਜਿਹੜਾ ਭਾਰਤ ਮਾਤਾ ਚੌਂਕ ਤੋਂ ਖੱਬੇ ਨੂੰ ਸਿੱਧਾ ਆਉਂਦਾ, ਉਹਦੇ 'ਚ ਪਹਿਲਾ ਜਿਹੜਾ ਚੌਰਾਹਾ ਉਹਨੂੰ ਵੀ ਛੱਡ ਕੇ ਆਪਾਂ ਸਿੱਧਾ ਲੰਘ ਜਾਣਾ। ਅੰਦਰ ਆ ਕੇ ਫਿਰ ਅੰਡਰ ਬ੍ਰਿਜ ਆਉਂਦਾ, ਜਾਣੀ ਜਿਹੜੀ ਪੱਕੀ ਨਿਸ਼ਾਨੀ। ਜਿਹੜੇ ਜਾਣਕਾਰ ਨੇ ਉਹਨਾਂ ਨੂੰ ਤਾਂ ਪਤਾ ਹੋਊਗਾ, ਜਿਹੜੇ ਘੱਟ ਵਾਰ ਲੰਘਣ ਵਾਲੇ ਵੀਰ ਨੇ ਉਹਨਾਂ ਦੀ ਨੌਲੇਜ ਲਈ ਵੀ ਆਹ ਅੰਡਰਪਾਸ ਵੀ ਲੰਘ ਜਾਣਾ। ਇਹ ਤੋਂ ਗਾਂਹ ਵਾਲੀ ਵੀ ਨਿਸ਼ਾਨੀ ਦੱਸੂਗਾ ਜਿਹੜਾ ਫਾਟਕਾਂ ਤੇ ਨੂੰ ਰਸਤਾ ਮੁੜਦਾ। ਚਲੋ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਪਤਾ, ਜਿਨ੍ਹਾਂ ਨੂੰ ਨਹੀਂ ਪਤਾ ਹੋਊਗਾ ਉਹਨਾਂ ਨੂੰ ਪਤਾ ਲੱਗ ਜੂਗਾ ਗਾਹਾਂ। ਫਿਰ ਉਹ ਜਿਹੜਾ ਹਨੂਮਾਨਗੜ੍ਹ ਪਾਰ ਕਰਕੇ ਫਾਟਕ ਆ ਜਿੱਥੋਂ ਮਲੋਟ ਨੂੰ ਮੁੜਦੇ ਆ ਆਪਾਂ, ਉਹ ਰਾਹ ਤੇ ਜਾ ਨਿਕਲਣੀ ਆ ਗੱਡੀ। ਆ ਗਈ ਜੀ ਰੇਲ ਗੱਡੀ। ਇਹ ਹਨੂਮਾਨਗੜ੍ਹ ਖੜੇ ਆ ਤੇ ਕਿਉਂਕਿ ਰੋਡ ਹੁਣ ਦੂਜੇ ਪਾਸੇ ਦੀ ਘੁੰਮ ਕੇ ਆਇਆ, ਪੁਲ ਬਣਦਾ ਕਰਕੇ ਖਾਸੀ ਖੱਜਲ ਖੁਆਰੀ ਆ। ਮੇਰੇ ਹਿਸਾਬ ਨਾਲ ਜਿਹਨੂੰ ਬਾਹਲਾ ਜ਼ਰੂਰੀ ਨਹੀਂ ਹੈਗਾ ਉਹ ਇਸ ਰੂਟ ਨੂੰ ਅਵੋਇਡ ਹੀ ਕਰੋ, ਕਿਉਂਕਿ ਇਹ ਤਾਂ ਹੁਣ ਰਾਤ ਕਰਕੇ ਮੇਨ ਬਾਜ਼ਾਰ ਵਿੱਚ ਹੀ ਲੰਘੇ ਆ, ਜੇ ਦਿਨ ਹੁੰਦਾ ਫੇਰ ਤਾਂ ਬਹੁਤ ਮੁਸ਼ਕਲ ਹੋ ਜਾਣਾ ਸੀ, ਨੋ ਐਂਟਰੀ ਏਰੀਏ ਵਿੱਚ ਹੀ ਕਿਵੇਂ ਲੰਘਦੇ।